ਮਾਦਾ ਕੀ ਨਾਜ ਆਪਣਾ ਬਚਨੂ ਦੇ ਵੀ ਕਿਹੜਾ ਪਿੰਨ ਮਾਦਾ ਪਲਾਜੀ ਮਾਦਾ ਕੀ ਗੱਲਬਾਤ ਹੋਈ ਹੈ ਮੁੰਡੇ ਨਾਲ ਗੱਲਬਾਤ ਕੀ ਹੈ ਮੁੰਡਾ ਮੇਰਾ ਬਾਰ ਸਲਸ ਕਰਦਾ ਹ ਇਹਦੇ ਚ ਵਿਆਹ ਸਾਫ ਹਿਤ ਤੇ ਉਹਦੇ ਘਰ ਵੀ ਆਏ ਗਏ ਜਿਹੜਾ ਸ਼ਾਦੀ ਹੋਈ ਹੈ ਤੇ ਉਹਦੇ ਜਿਹੜੀ ਕਾਰ ਦੀ ਹੈ ਨਾ ਉਹ ਕੁਛ ਲੜਦੀ ਰਹੀ ਉਹ ਨਾਲ ਉਹ ਪਿਆਰ ਨਹੀਂ ਕਰਦੀ ਰਹੀ ਤੇ ਜਗੂ ਉਹ ਬੜਾ ਕਰਦਾ ਸੀ ਜੇ ਦੂ ਵੇਰ ਉਹ ਉਸ ਗੱਤੇ ਚੇਰੇ ਸਤੇ ਚਲੀ ਪਈ ਤੇ ਮੇਰੇ ਮੁਰੇ ਗਈ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਸੀ ਉਹਦਾ ਤੇ ਮੇਰੇ ਪੁੱਤਰ ਦੀ ਪਤਾ ਨਹੀਂ ਕੀ ਗੱਲ ਹੋਈ ਇਹਦੇ ਅੰਦਰ ਕਿਰਚੀ ਲੱਗੀ ਰਸੋਈ ਚ ਗਈ ਐ ਉਹਨੂੰ ਮੈਂ ਕਹਿਆ ਮਾ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡੈਣ ਨਾ ਪਾਣੀ ਲਾਗਦਾ ਬਾਹਰ ਜਾਓ ਤੁਸੀਂ ਤੇ ਜਾਓ ਤੁਸੀਂ ਨਿਕਲ ਜਾਇਓ ਤੁਸੀਂ ਤੋ ਖਿੰਜੋ ਮਾ ਉਬਾਰ ਚਲ ਗਿਆ ਫਿਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫਿਰ ਉਹ ਇਹਨੇ ਰੋਟੀ ਭਾਈ ਦਿੱਤੀ ਸੀ ਰੋਟੀ ਭਾਈ ਦਿੱਤੀ ਤੇ ਰੋਟੀ ਭਾਈ ਤੇ ਪਿੱਛੇ ਪਤਾ ਨਹੀਂ ਇਹਨੇ ਕਿ ਭਾਈਤਾ ਹੈ ਤੇ ਇਹ ਰੋਟੀ ਭਾਈ ਜਿਹੇ ਲੈ ਸੀ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨਹੀਂ ਠੀਕ ਹੈ ਇਹ ਨਹੀਂ ਠੀਕ ਹੈ ਤੇ ਬੱਚਾ ਮੇਰਾ ਪਲੇਟੇਰ ਹੋ ਗਿਆ ਸਾਡੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਾਬੂ ਪੂਸੀ ਟੀ ਇਹਦਾ ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ ਹੈ ਜ਼ਰੀਲੀ ਵੀ ਆਂ ਜ਼ਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਅਸਲੇ ਲੇਟੇਰ ਹੋ ਗਿਆ ਇੱਕ ਉਹ ਨੂੰ ਖਾ ਕੇ ਖਾਣਾ ਫੋਟੋ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਟ ਵੀ ਦਿੱਤੀ ਹੈ ਥਾਣੇ ਆਂ ਭੁੱਲੇ ਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਅਸ ਮੰਗੇ ਉਹ ਕਰਨਿਆ ਕਿ ਸਾਨੂੰ ਨਿਨਸਾਫ ਚਾਹੀਦਾ ਜੋ ਵੀ ਉੜਾ ਜਿਹੜਾ ਸੀਗਾ ਉਸ ਉਸੇ ਨਾ ਉਸੇ ਪੂਰੀ ਸਜਾਉਣ ਚਾਹੀਦੀ ਹੈ ਜਿੰਨ ਮੇਰੇ ਬੱਚੇ ਕੋ ਨੇ ਇੰਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਕਿੰਨੇ ਬੱਚੇ ਚੱਲਿਦਾ ਹੈ ਮੇਰੇ ਨਾਲ ਕਿੰਨੇ ਬੱਚੇ ਨੇ ਮਾਦਾ ਇਹਦੇ ਬੇਟੇ ਦੇ ਬੇਟੇ ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਕੁੜੀ ਆਇਆ ਇੱਕ ਲੜਕਾ ਹੈ ਕਿੰਨੇ ਸਾਲ ਦੇ ਹੈਗੇ ਲੜਕਾ ਹੁਣ 7ਵਾਂ ਸਾਲ ਚੜਿਆ ਸੀ ਤੇ ਜਿਹੜੀ ਲੜਕੀ ਐ ਸੀ ਭੈਮਾ ਲੱਗੇ ਦਾ ਪਿੰਡ ਪਲਾਹਾ ਦਾ ਅਸ਼ਵਨੀ ਕੁਮਾਰਾ ਜੋ ਬੀ ਐਸਬਸ਼ਨ ਨੌਕਰੀ ਕਰਦਾ ਉਹਦਾ ਤਲਾ ਮੇਰੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਲ ਮਿਲ ਕੇ ਤੇ ਕੁਜਰੀਲੀ ਦਵਾਈ ਦੀ ਦਿੱਤੀ ਆ ਖਾਣੇ ਚ ਮਿਲਾ ਕੇ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਨੰਬਰ 40 ਮਿਤੀ 8 7 24 ਬੰਦਿਆਂਧਰਵਾ ਤੇ ਅਸੀਂ ਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਫਤਾਰ ਕਰ ਲਿਆ ਮੁਕਦਮੇ ਵਿੱਚ ਇਹ ਗਰਦ ਦੋਸ਼ੀ ਆ ਉਹਨੂੰ ਜਾਂਦੀ ਬਿਨ ਰਫਤਾਰ ਕਰ ਲਿਆ ਜਾਂਦਾ ਸਰ ਅਸ਼ਵਨੀ ਦੀ ਕੀ ਕੰਡੀਸ਼ਨ ਹੈ ਅਸ਼ਵਨੀ ਠੀਕ ਆ